ਮੈਂ ਸੂਰਜ ਕੁਮਾਰ ਪੀਸੀਐਸ ਐਸਡੀਐਮ ਜ਼ੀਰਾ। ਅੱਜ ਅਸੀਂ ਜਿਹੜਾ ਅਠੱਤਰਵਾਂ ਇੰਡੀਪੈਂਡੈਂਸ ਡੇ ਮਨਾਇਆ ਇੱਥੇ ਜੀਵਨ ਮਲ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਦੇ ਵਿੱਚ, ਤੇ ਬੱਚਿਆਂ ਨੇ ਬਹੁਤ ਹੀ ਵਧੀਆ ਪਾਰਟਿਸਿਪੇਟ ਕੀਤਾ ਹੈ, ਚਾਹੇ ਉਹ ਪਰੇਡ ਦੇ ਵਿੱਚ ਸੀ, ਚਾਹੇ ਕਲਚਰਲ ਐਕਟੀਵਿਟੀ ਨੇ, ਅਤੇ ਸਾਰਿਆਂ ਨੂੰ ਇੰਸਪਾਇਰ ਕੀਤਾ ਗਿਆ ਹੈ ਕਿ ਜੋ ਸਾਡੇ ਆਜ਼ਾਦੀ ਘੁਲਾਟੀਏ ਸੀਗੇ ਤੇ ਸ਼ਹੀਦ ਸੀਗੇ, ਜੋ ਉਹਨਾਂ ਦੇ ਸੁਪਨੇ ਸੀ, ਅੱਜ ਅਸੀਂ ਉਹਨਾਂ ਨੂੰ ਸਾਕਾਰ ਕਰਨ ਲਈ ਅੱਗੇ ਯਤਨਸ਼ੀਲ ਹੋਈਏ। ਅਤੇ ਮੈਨੂੰ ਉਮੀਦ ਹੈ ਜਿਹੜੇ ਬੱਚੇ ਅੱਜ ਪਾਰਟਿਸਿਪੇਟ ਕੀਤਾ ਹੈ, ਇਹਨਾਂ ਨੇ ਬਹੁਤ ਜਿਹੜੇ ਆਪਣੀ ਮਿਹ- ਮਿਹਨਤ ਅਤੇ ਆਪਣੇ ਡੈਡੀਕੇਸ਼ਨ ਦਾ ਅ, ਅ, ਤਜ- ਅ, ਅ, ਲੋਹਾ ਮਨਵਾਇਆ, ਤੇ ਮੈਨੂੰ ਉਮੀਦ ਹੈ ਵੀ ਅੱਗੇ ਜਾ ਕੇ ਵੀ ਦੇਸ਼ ਅਤੇ ਅ, ਅ, ਕੌਮ ਦਾ ਜਿਹੜਾ ਨਾਮ ਰੋਸ਼ਨ ਕਰਨਗੇ ਤੇ ਇਸ
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਦਰਾਂ ਅਗਸਤ ਤੇ ਜੋ ਸਾਡੇ ਅਠੱਤਰਵਾਂ ਸੁਤੰਤਰਤਾ ਦਿਵਸ ਹੈ, ਉੱਥੇ ਮੈਂ ਸਾਰੇ ਭਾਰਤੀਆਂ ਨੂੰ, ਵਿਦੇਸ਼ਾਂ ਵਿੱਚ ਵਸਦੇ ਭਾਰਤੀਆਂ ਨੂੰ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਆਓ ਸਾਰੇ ਰਲ ਮਿਲ ਕੇ ਇੱਕ ਪ੍ਰਣ ਲਈਏ ਕਿ ਵੱਧ ਤੋਂ ਵੱਧ ਆਪਾਂ ਦਰਖਤ ਲਾਈਏ ਅਤੇ ਪੂਰੇ ਦੇਸ਼ ਨੂੰ ਨਸ਼ੇ ਤੋਂ ਮੁਕਤ ਕਰੀਏ।
ਜੀ।
ਮੈਂ ਆਸ ਕਰਦਾ ਵਾਂ ਕਿ ਤੁਸੀਂ ਸਾਰੇ ਰਲ ਮਿਲ ਕੇ ਜੋ ਆਪਾਂ ਪ੍ਰਣ ਲਿਆ ਵਾ, ਉਹਨੂੰ ਆਪਾਂ ਸਿਰੇ ਚੜਾਵਾਂਗੇ ਤੇ ਵੱਧ ਤੋਂ ਵੱਧ ਆਪਾਂ ਦਰਖਤ ਲਾਵਾਂਗੇ ਤੇ ਜੋ ਦੇਸ਼ ਦੇ ਵਿੱਚ ਜੋ ਨਸ਼ਾ ਵਾ, ਉਹਨੂੰ ਖਤਮ ਕਰਨ ਦੇ ਵਿੱਚ ਵੱਧ ਤੋਂ ਵੱਧ ਆਪਾਂ ਕਦਮ ਚੱਕਾਂਗੇ।